ਪਹਿਲੀ ਪਾਤਸ਼ਾਹੀ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਪੁਰਬ ਦੀ ਖੁਸ਼ੀ ਦੇ ਵਿੱਚ ਨਿਰਮਲਾ ਸੰਤ ਮੰਡਲ ਪੰਜਾਬ ਰਜਿਸਟਰਡ ਦੇ ਪ੍ਰਧਾਨ ਸੰਤ ਬਾਬਾ ਸੰਤੋਖ ਸਿੰਘ ਕੈਨੇਡਾ ਤੇ ਇੰਗਲੈਂਡ ਦੀ ਫੇਰੀ ਉਪਰੰਤ ਗੁਰਦੁਆਰਾ ਦੁਖਨਿਵਾਰਨ ਸਾਹਿਬ ਵਿਖੇ ਵਿਸ਼ਾਲ ਨਗਰ ਕੀਰਤਨ ਪਿੰਡ ਸੈਫਾਬਾਦ ਤੋਂ ਸਜਾਇਆ ਗਿਆ। ਇਸ ਮੌਕੇ ਸੰਗਤਾਂ ਵੱਲੋਂ ਨਗਰ ਕੀਰਤਨ ਦਾ ਨਿੱਘਾ ਸਵਾਗਤ ਫੁੱਲਾਂ ਦੀ ਵਰਖਾ ਕਰਕੇ ਕੀਤਾ ਗਿਆ। ਇਸ ਮੌਕੇ ਬਾਬਾ ਸੰਤੋਖ ਸਿੰਘ ਜੀ ਨੇ ਸਮੂਹ ਦੇਸ਼ ਸੰਗਤਾਂ ਨੂੰ ਪਹਿਲੀ ਪਾਤਸ਼ਾਹੀ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਪੁਰਬ ਦੀਆਂ ਲੱਖ ਲੱਖ ਦਿੰਦਾ ਕਿ ਅੱਜ ਲੋੜ ਹੈ ਦਰਸਾਏ ਹੋਏ ਗੁਰੂ ਸਾਹਿਬ ਦੇ ਮਾਰਗ ਚੱਲ ਕੇ ਸਮਾਜ ਸੇਵੀ ਉਪਰਾਲੇ ਕਰੀਏ ਤੇ ਲੋੜਵੰਦਾਂ ਦੀ ਸਹਾਇਤਾ ਕਰੀਏ। ਕੈਮਰਾਮੈਨ ਐਸ ਨਾਗੀ ਨਾਲ ਗੁਰਸ਼ਾਨ ਸਿੰਘ ਨਾਗੀ ਦੀ ਸੈਫਾਬਾਦ ਤੋਂ ਵਿਸ਼ੇਸ਼ ਰਿਪੋਰਟ।
ਲੈ ਗਏ ਝੋਲੀਆਂ ਮੁਰਾਦਾਂ ਵਾਲੇ ਭਰ ਕੇ, ਲੈ ਗਏ ਝੋਲੀਆਂ ਮੁਰਾਦਾਂ ਵਾਲੇ ਭਰ ਕੇ, ਦਰ ਆਇਆ ਖਾਲੀ ਨਾ ਕੋਈ ਮੋੜਿਆ। ਤੇਰੇ ਤੋਂ ਬਗੈਰ ਬਾਬਾ ਨਾਨਕਾ, ਤੇਰਾ ਤੇਰਾ ਕਿਸੇ ਨੇ ਨਹੀਂ ਤੋਲਿਆ। ਤੇਰੇ ਤੋਂ ਬਗੈਰ ਬਾਬਾ ਨਾਨਕਾ, ਤੇਰਾ ਤੇਰਾ ਕਿਸੇ ਨੇ ਨਹੀਂ ਤੋਲਿਆ। ਤੇਰੇ ਤੋਂ ਬਗੈਰ ਬਾਬਾ ਨਾਨਕਾ,
ਤੇਰਾ ਤੇਰਾ ਕਿਸੇ ਨੇ ਨਹੀਂ ਤੋਲਿਆ।
ਧੰਨ ਤੇਰੀ ਕਮਾਈ ਵੱਡੀ, ਧੰਨ ਤੇਰੀ ਕਮਾਈ ਵੱਡੀ, ਧੰਨ
ਤੇਰੀ ਕਮਾਈ ਸੱਚੀ, ਧੰਨ ਤੇਰੀ ਕਮਾਈ ਵੱਡੀ।
ਵਹਿਮਾਂ ਭਰਮਾਂ ਚੋਂ ਦੁਨੀਆ ਕੱਢੀ, ਵਹਿਮਾਂ ਭਰਮਾਂ ਚੋਂ ਦੁਨੀਆ ਕੱਢੀ,
ਵਹਿਮਾਂ ਭਰਮਾਂ ਚੋਂ ਦੁਨੀਆ ਕੱਢੀ, ਵਹਿਮਾਂ ਭਰਮਾਂ ਚੋਂ ਦੁਨੀਆ ਕੱਢੀ।
ਧੁੱਪਾਂ ਵਿੱਚ ਹਲ ਵਾਹੁੰਦੀ, ਧੁੱਪਾਂ ਵਿੱਚ ਹਲ ਵਾਹੁੰਦੀ। ਮੌਜ ਗੁਰੂ ਨਾਨਕ ਦੀ, ਮੌਜ ਗੁਰੂ ਨਾਨਕ ਦੀ, ਨਨਕਾਣਿਓ ਸ਼ੂਕ ਦੀ ਆਉਂਦੀ। ਮੌਜ ਗੁਰੂ ਨਾਨਕ ਦੀ, ਨਨਕਾਣਿਓ ਸ਼ੂਕ ਦੀ ਆਉਂਦੀ।
ਮੌਜ ਗੁਰੂ ਨਾਨਕ ਦੀ,
ਨਨਕਾਣਿਓ ਸ਼ੂਕ ਦੀ ਆਉਂਦੀ। ਮੌਜ ਗੁਰੂ ਨਾਨਕ ਦੀ,
ਨਨਕਾਣਿਓ ਸ਼ੂਕ ਦੀ ਆਉਂਦੀ।
ਮੌਜ ਗੁਰੂ ਨਾਨਕ ਦੀ, ਨਨਕਾਣਿਓ ਸ਼ੂਕ ਦੀ ਆਉਂਦੀ। ਮੌਜ ਗੁਰੂ ਨਾਨਕ ਦੀ, ਨਨਕਾਣਿਓ ਸ਼ੂਕ ਦੀ ਆਉਂਦੀ।
ਗੁਰੂ ਨਾਨਕ ਦੀ, ਨਨਕਾਣਿਓ ਸ਼ੂਕ ਦੀ ਆਉਂਦੀ।
ਮੌਜ ਗੁਰੂ ਨਾਨਕ ਦੀ,
ਨਨਕਾਣਿਓ ਸ਼ੂਕ ਦੀ।
ਤੇਰੇ ਤੋਂ ਬਗੈਰ ਬਾਬਾ ਨਾਨਕਾ, ਤੇਰਾ ਤੇਰਾ ਕਿਸੇ ਨੇ ਨਹੀਂ ਤੋਲਿਆ। ਤੇਰੇ ਤੋਂ ਬਗੈਰ ਬਾਬਾ ਨਾਨਕਾ, ਤੇਰਾ ਤੇਰਾ ਕਿਸੇ ਨੇ ਨਹੀਂ ਤੋਲਿਆ।
ਤੇਰੇ ਤੋਂ ਬਗੈਰ ਬਾਬਾ ਨਾਨਕਾ, ਤੇਰਾ ਤੇਰਾ ਕਿਸੇ ਨੇ ਨਹੀਂ ਤੋਲਿਆ।
ਤੇਰੇ ਤੋਂ ਬਗੈਰ ਬਾਬਾ ਨਾਨਕਾ,
ਕਿਸੇ ਨੇ ਨਹੀਂ ਤੋਲਿਆ।
ਮਾਂ।